ਗੱਲਾਂ ਕਰਦੇ ਜਿਨ੍ਹਾਂ ਨੂੰ ਉੜਦਾ ਤੀਰ ਲੈਣ ਦੀ ਆਦਤ ਹੈ ਨਾ, ਉੜਦਾ ਤੀਰ ਲੈ ਲਓ, ਪਰ ਜਦੋਂ ਵੱਜਾ ਨਾ ਤੇ ਤੁਹਾਡੀ ਚੀਕ ਵੀ ਨਹੀਂ ਨਿਕਲਣੀ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ bhai amritpal singh mehro ਜੋ ਕਿ ਹੈ ਆਪਣੇ ਪੰਜਾਬ ਦੇ ਵਿੱਚ ਗੰਦ ਖਤਮ ਕਰਨਾ ਚਾਹੁੰਦੇ ਹਨ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜੋ ਕਿ ਹੈ ਬੀਤੇ ਸਮੇਂ ਹੀ ਜੋ ਕਿ ਹੈ ਇੱਕ ਕਾਂਡ ਕੀਤਾ ਗਿਆ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸੇ ਨੂੰ ਲੈ ਕੇ ਚੱਲਦਿਆਂ ਲੋਕਾਂ ਵੱਲੋਂ bhai amritpal singh mehro ਨੂੰ ਜੋ ਕਿ ਮੁਸਲਮਾਨ ਦੇ ਨਾਮ ਨਾਲ ਕਾਫੀ ਜ਼ਿਆਦਾ ਟਰੋਲ ਕੀਤਾ ਜਾਂਦਾ ਹੈ ਕਿ ਇਹ ਇੱਕ ਸਿੱਖ ਨਹੀਂ ਹੋ ਸਕਦਾ, ਇਹ ਮੁਸਲਮਾਨ ਆ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸੇ ਨੂੰ ਲੈ ਕੇ ਚੱਲਦਿਆਂ ਜੋ ਕਿ ਅੰਮ੍ਰਿਤਸਰ ਵਿੱਚ ਮਸ਼ਹੂਰ tufan singh ਵੱਲੋਂ ਜੋ ਕਿ ਲੋਕਾਂ ਨੂੰ ਠੋਕਵਾਂ ਜਵਾਬ ਦਿੱਤਾ ਗਿਆ ਹੈ। tufan singh ਵੱਲੋਂ ਆਪਣੇ ਪੇਜ ਉੱਪਰ ਜੋ ਕਿ ਹੈ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਉਸ ਵਿੱਚ ਉਸ ਵੱਲੋਂ ਕਿਹਾ ਗਿਆ ਹੈ ਕਿ ਤੁਸੀਂ ਉਸ ਨੂੰ ਮੁਸਲਮਾਨ ਨਹੀਂ ਕਹਿ ਸਕਦੇ, ਉਹ ਤਾਂ ਇੱਕ ਸੱਚਾ ਸਿੱਖ ਹੈ, ਉਸ ਦੇ ਵਿੱਚ ਜ਼ਮੀਰ ਹੈ, ਤੁਹਾਡੇ ਵਿੱਚ ਤਾਂ ਜ਼ਮੀਰ ਵੀ ਖਤਮ ਹੋ ਚੁੱਕੀ ਹੈ। ਔਰ ਦੋਸਤੋ, ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਕਿ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ, ਉਹ ਵੀ ਸਾਈਂ ਮੀਆਂ ਮੀਰ ਨੇ ਰੱਖੀ ਸੀ, ਜੋ ਕਿ ਮੁਸਲਮਾਨ ਸੀ। ਔਰ ਗੁਰੂ ਨਾਨਕ ਦੇਵ ਜੀ ਜੋ ਕਿ ਹੈ ਉਹਨਾਂ ਨੇ ਕਦੇ ਵੀ ਮੁਸਲਮਾਨਾਂ ਸਿੱਖਾਂ ਵਿੱਚ ਕਦੇ ਵੀ ਜੋ ਕਿ ਹੈ ਉਹਨਾਂ ਨੇ ਭੇਦਭਾਵ ਨਹੀਂ ਸੀ ਕੀਤਾ। ਤੁਸੀਂ ਅਸਲੀ ਸਿੱਖ ਨਹੀਂ ਹੋ ਸਕਦੇ ਜੋ ਕਿ ਤੁਸੀਂ ਮੁਸਲਮਾਨਾਂ ਨੂੰ ਜਾਤਾਂ ਪਾਤਾਂ ਨੂੰ ਲੈ ਕੇ ਤੁਸੀਂ ਲੋਕਾਂ ਵਿੱਚ ਇੰਨਾ ਕੁਝ ਦੇਖਦੇ ਹੋ। ਬਾਕੀ ਦੋਸਤੋ, tufan singh ਤੁਸੀਂ ਇਸ ਸੋਚ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।